ਬਠਿੰਡਾ ਦੇ ਕਸਬਾ ਮੌੜ ਮੰਡੀ ਵਿਖੇ ਨਗਰ ਕੌਂਸਲ ਦੇ ਬੱਸ ਸਟੈਂਡ ਵਿੱਚੋਂ ਚੋਰਾਂ ਵੱਲੋਂ PRTC ਦੀ ਬੱਸ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਬੱਸ ਨੂੰ ਚੋਰੀ ਕਰਨ ਤੋਂ ਪਹਿਲਾਂ ਚੋਰਾਂ ਵੱਲੋਂ ਦਿਨ ਵਿੱਚ ਹੋਰ ਸਰਕਾਰੀ ਬੱਸਾਂ ਨਾਲ ਛੇੜਛਾੜ ਕੀਤੀ ਗਈ ਸੀ, ਪਰ ਉਹ ਸਟਾਰਟ ਨਹੀਂ ਹੋਈਆਂ। PRTC ਦੇ ਬਠਿੰਡਾ ਤੋਂ ਇੰਸਪੈਕਟਰ ਸੁਖਪਾਲ ਸਿੰਘ ਨੇ ਦੱਸਿਆ ਕਿ ਮੌੜ ਮੰਡੀ ਤੋਂ ਮਾਨਸਾ ਜਾਣ ਵਾਲੀ ਸਰਕਾਰੀ ਬੱਸ ਨਗਰ ਕੌਂਸਲ ਮੌੜ ਮੰਡੀ ਦੇ ਬੱਸ ਸਟੈਂਡ ਵਿੱਚ ਖੜੀ ਸੀ, ਜਿਸ ਨੂੰ ਬੀਤੀ ਦੇਰ ਰਾਤ ਚੋਰਾਂ ਵੱਲੋਂ ਚੋਰੀ ਕਰ ਲਿਆ ਗਿਆ। ਪਰ ਟਰੱਕ ਯੂਨੀਅਨ ਮੌੜ ਮੰਡੀ ਤੋਂ ਮਾਨਸਾ ਕੈਂਚੀਆਂ ਨੂੰ ਜਾਣ ਵਾਲੀ ਸੜਕ ਖਰਾਬ ਹੋਣ ਕਾਰਨ ਬੱਸ ਪਾਣੀ ਵਿੱਚ ਖੁੱਭ ਗਈ, ਜਿਸ ਨੂੰ ਛੱਡ ਕੇ ਚੋਰ ਮੌਕੇ ਤੇ ਫਰਾਰ ਹੋ ਗਏ। ਉਹਨਾਂ ਨੇ ਦੱਸਿਆ ਕਿ ਬੱਸ ਸਟੈਂਡ ਵਿੱਚ ਖੜੀਆਂ ਤਿੰਨ ਹੋਰ ਬੱਸਾਂ ਨਾਲ ਵੀ ਛੇੜਛਾੜ ਕੀਤੀ ਗਈ ਸੀ, ਪਰ ਉਹ ਸਟਾਰਟ ਨਹੀਂ ਹੋਈਆਂ। ਉਹਨਾਂ ਵੱਲੋਂ ਇਸ ਚੋਰੀ ਦੀ ਘਟਨਾ ਸੰਬੰਧੀ PRTC ਦੇ ਸੀਨੀਅਰ ਅਧਿਕਾਰੀਆਂ ਅਤੇ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਮੌੜ ਮੰਡੀ ਦੇ ਬੱਸ ਸਟੈਂਡ ਨਗਰ ਕੌਂਸਲ ਮੌੜ ਮੰਡੀ ਅਧੀਨ ਆਉਂਦਾ ਹੈ, ਸੁਰੱਖਿਆ ਦੀ ਜ਼ਿੰਮੇਵਾਰੀ ਨਗਰ ਕੌਂਸਲ ਮੌੜ ਮੰਡੀ ਦੀ ਹੈ, ਪਰ ਰਾਤ ਸਮੇਂ ਇੱਥੇ ਕੋਈ ਚੌਂਕੀਦਾਰ ਨਾ ਹੋਣ ਕਾਰਨ ਅਜਿਹੀਆਂ ਘਟਨਾ ਵਾਪਰ ਜਾਂਦੀਆਂ ਨੇ ਕਿ ਚੋਰਾਂ ਵੱਲੋਂ ਸਰਕਾਰੀ ਬੱਸ ਨੂੰ ਹੀ ਨਿਸ਼ਾਨਾ ਬਣਾਇਆ ਗਿਆ। ਉਹਨਾਂ ਨੇ ਦੱਸਿਆ ਕਿ ਬਾਕੀ ਤਿੰਨ ਸਰਕਾਰੀ ਬੱਸਾਂ ਸਟਾਰਟ ਨਾ ਹੋਣ ਕਾਰਨ ਬਚਾਅ ਰਹਿ ਗਿਆ, ਨਹੀਂ ਚੋਰਾਂ ਨੇ ਸਰਕਾਰੀ ਬੱਸਾਂ ਲੈ ਕੇ ਫਰਾਰ ਹੋ ਜਾਣਾ ਸੀ। ਉਹਨਾਂ ਨੇ ਕਿਹਾ ਕਿ ਇਸ ਘਟਨਾ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਗਿਆ, ਪੁਲਿਸ ਵੱਲੋਂ ਘਟਨਾ ਦੀ ਜਾਂਚ ਕਰਨ ਦਾ ਭਰੋਸਾ ਦਿੱਤਾ ਗਿਆ ਹੈ।
ਇਹ ਸਰ ਮੈਨੂੰ ਸਵੇਰੇ ਤਕਰੀਬਨ 6:30 ਵਜੇ ਕਾਲ ਆਈ ਸੀਗੀ ਵੀ ਆਪਣੀ ਬੱਸ ਬੱਸ ਸਟੈਂਡ ਵਿੱਚੋਂ ਚੋਰੀ ਹੋ ਗਈ ਹੈ। ਅਤੇ ਪਰ ਮੈਂ ਪੁੱਛਿਆ ਵੀ ਕੋਈ ਪੱਕਾ ਪਤਾ ਲੱਗਿਆ? ਉਹ ਕਹਿੰਦੇ ਬੱਸ ਆਪਣੀ ਜਦੋਂ ਟਰੱਕ ਯੂਨੀਅਨ ਤੋਂ ਮਾਨਸਾ ਕੈਂਚੀ ਰੋਡ ਜਾਂਦੀ ਹੈ, ਉਸ ਦੇ ਵਿੱਚ ਜਿਹੜੇ ਖੱਡੇ ਚੀਲੇ ਬਣੇ ਹੋਏ ਆ, ਉੱਥੇ ਖੜ੍ਹੀ ਹੈ ਜੀ। ਸਵੇਰੇ 7:50 ਤੇ ਮੌੜ ਮੰਡੀ ਤੋਂ ਮਾਨਸਾ ਜਾਂਦੀ ਹੈ ਜੀ। ਡਰਾਈਵਰ ਦਾ ਨਾਮ ਕੁਲਦੀਪ ਸਿੰਘ ਹੈ ਜੀ, ਕਨੈਕਟਰ ਦਾ ਗੁਰਪ੍ਰੀਤ ਸਿੰਘ ਹੈ ਜੀ।
ਕੰਡਕਟਰ ਦਾ? ਬੱਸ ਨੰਬਰ ਕਿੰਨਾ ਜੀ?
ਬੱਸ ਨੰਬਰ 6872 ਹੈ ਜੀ, PB 03 BH 6872। ਨਹੀਂ ਸਰ, ਹਾਲੇ ਕੋਈ ਪਤਾ ਨਹੀਂ ਲੱਗਿਆ। ਅਸੀਂ ਆਪਣੇ ਵੱਲੋਂ ਮੌੜ ਥਾਣੇ ਵਿੱਚ ਕੰਪਲੇਂਟ ਪਾਤੀ ਹੈ, ਫਿਲਹਾਲ ਉਹਨਾਂ ਵੱਲੋਂ ਤਫਤੀਸ਼ ਜਾਰੀ ਹੈ। ਨਹੀਂ ਜੀ, ਬੱਸ ਸਟੈਂਡ 'ਚ ਕੋਈ ਚੌਕੀਦਾਰ ਨਹੀਂ, ਕਿਉਂਕਿ ਇਹ ਨਗਰ ਕੌਂਸਲ ਵੱਲੋਂ ਹੈ ਜੀ।
ਕਿਉਂ ਉੱਥੇ?
ਅਗਰ ਸਾਡੇ PRTC ਦਾ ਬੱਸ ਸਟੈਂਡ ਦਾ ਤਾਂ ਸਾਡੇ ਵੱਲੋਂ ਸਿਕਿਉਰਿਟੀ ਹੁੰਦੀ ਹੈ ਪ੍ਰੋਪਰ। ਇਹ ਨਗਰ ਕੌਂਸਲ ਮੌੜ ਦੇ ਅਧੀਨ ਆਉਂਦਾ ਹੈ, ਇਸ ਕਰਕੇ ਇੱਥੇ ਕੋਈ ਵੀ ਰਾਤ ਵਾਸਤੇ ਚੌਕੀਦਾਰ ਜਾਂ ਪਹਿਰੇਦਾਰ ਨਹੀਂ ਹੈਗਾ।
ਜਿਵੇਂ ਇਹ ਬੱਸਾਂ ਖੜਦੀਆਂ ਜੀ ਰੋਡਵੇਜ਼ ਦੀਆਂ, ਇਹ ਜੇ ਹੁਣ ਗੱਡੀ ਚੋਰੀ ਵੀ ਹੁਣ ਜ਼ਿੰਮੇਵਾਰੀ ਇਹ ਕਿਹਦੀ ਬਣਦੀ ਹੈ?
ਹਾਂਜੀ। ਜ਼ਿੰਮੇਵਾਰੀ ਤਾਂ ਜੀ ਮੌੜ ਕੌਂਸਲ ਦੀ ਬਣਦੀ, ਨਗਰ ਕੌਂਸਲ ਦੀ ਬਣਦੀ ਹੈ। ਉਹ ਆਪਦਾ ਇੱਥੇ ਸਾਥੋਂ ਪਰਚੀ ਲੈਣ ਅਤੇ ਸਾਨੂੰ ਸਹੂਲਤਾਂ ਦੇਣ, ਇੱਥੇ ਚੌਕੀਦਾਰ ਦੇਣ ਇੱਥੇ।
ਇਹ ਤਾਂ ਖੁੱਬ ਕੇ ਗਈ ਬੱਸ ਜੀ ਕਿਵੇਂ?
ਇਹ ਸਰ ਵੈਸੇ ਰਸਤਾ ਉੱਥੇ ਇੱਕ ਤਾਂ ਰਸਤਾ ਬਹੁਤ ਜ਼ਿਆਦਾ ਖਰਾਬ ਹੈ, ਪਹਿਲਾਂ ਹੀ ਕਾਫੀ ਚਿਰ ਦਾ ਰਸਤਾ ਮੈਂ ਚੱਲ ਰਿਹਾ ਸੀ ਉਹ, ਅਤੇ ਉੱਥੇ ਰਸਤਾ ਖਰਾਬ ਹੋਣ ਕਰਕੇ ਉੱਥੇ ਸੜਕ ਦੇ ਉੱਪਰ ਨਾ ਮਿੱਟੀ ਪਾਈ ਹੋਈ ਸੀਗੀ। ਉਹ ਅਣਜਾਣ ਸੀ ਜਾਂ ਲਾ ਲਓ ਡਰਾਈਵਰ ਜੋ ਲਿਆ ਗੱਡੀ, ਉਹ ਨਹੀਂ ਪਤਾ ਲੱਗਾ ਰਾਤ ਦੇ ਹਨੇਰੇ 'ਚ, ਇਸ ਕਰਕੇ ਗੱਡੀ ਉਹ ਚੀਲੇ ਦੇ ਵਿੱਚ ਉੱਥੇ ਫਸ ਗਈ।
ਕੋਈ ਤੁਹਾਨੂੰ ਮਾੜਾ ਮੋਟਾ ਪਤਾ ਜੀ ਵੀ ਬੰਦੇ ਕੌਣ ਹੈ?
ਨਹੀਂ ਸਰ, ਇਸ ਬਾਰੇ ਕੋਈ ਜਾਣਕਾਰੀ ਨਹੀਂ।
ਬੱਸ ਸਟੈਂਡ ਦੇ ਵਿੱਚ ਕਿੰਨੀਆਂ ਬੱਸਾਂ ਸੀਗੀਆਂ?
ਤਕਰੀਬਨ ਸਾਡੀਆਂ 9 ਬੱਸਾਂ ਖੜ੍ਹਦੀਆਂ PRTC ਦੀਆਂ, 2 ਬੁਢਲਾਡਾ ਡਿਪੂ ਦੀਆਂ, 7 PRTC Bathinda depot ਦੀਆਂ ਜੀ। ਬਾਕੀ ਪ੍ਰਾਈਵੇਟ ਬੱਸਾਂ ਖੜ੍ਹਦੀਆਂ, ਜਿਵੇਂ ਮਿੰਨੀਆਂ ਹੋ ਗਈਆਂ ਜੀ, ਵੱਖ ਵੱਖ ਰੂਟਾਂ 'ਤੇ ਚੱਲਦੀਆਂ ਉਹ ਬੱਸਾਂ ਸੀਗੀਆਂ।
ਤੇ ਕਿੰਨੀਆਂ ਬੱਸਾਂ ਨਾਲ ਛੇੜਖਾਨੀ ਕੀਤੀ ਗਈ?
ਇਹ ਬੱਸਾਂ ਆਪਣੀਆਂ ਤਿੰਨ ਨਾਲ ਛੇੜਖਾਨੀ ਕਰੀ ਗਈ ਜੀ, ਜਿਹੜੀਆਂ ਇੱਕ ਸੁਬਾਹ 6 ਵਜੇ ਤਲਵੰਡੀ ਸਾਬੋ ਜਾਂਦੀ, ਇੱਕ 6:40 ਤੇ ਮਾਨਸਾ ਜਾਂਦੀ ਹੈ। ਪਹਿਲਾਂ ਉਹ ਗੱਡੀਆਂ ਉਹਨਾਂ ਤੋਂ ਸਟਾਰਟ ਨਹੀਂ ਹੋਈਆਂ, ਅਤੇ ਇਸ ਕਰਕੇ ਉਹ ਗੱਡੀਆਂ ਨੂੰ ਤਾਂ ਉਹ ਹਲਚਲ ਹੋਈ ਹੈ, ਜਿਸ ਤਰ੍ਹਾਂ ਇਹ ਲੱਗਦਾ ਵੀ ਬੰਦੇ ਘੱਟੋ ਘੱਟ ਚਾਰ ਜਾਂ ਪੰਜ ਬੰਦੇ ਹੋਣਗੇ, ਉਹ ਵੀ ਧੱਕਾ ਲਾ ਕੇ ਸਟਾਰਟ ਕਰਨ ਦੀ ਕੋਸ਼ਿਸ਼ ਕਰੀ ਹੈ, ਉਹ ਸਟਾਰਟ ਨਹੀਂ ਹੋਣਾ। ਇਹ ਗੱਡੀ ਸਟਾਰਟ ਹੋਈ ਹੈ ਤਕਰੀਬਨ ਸਾਡੇ ਤਾਂ ਉੱਥੇ ਅਸੀਂ ਚੈੱਕ ਕਰਿਆ ਵੀ CCTV ਕੈਮਰੇ ਚੈੱਕ ਕਰਿਆ, ਉਹ ਮੇਰੇ ਹਿਸਾਬ ਨਾਲ ਵੀ 11:15 ਕੁ ਵਜੇ ਦੇ ਵਿੱਚ ਸਾਨੂੰ ਗੱਡੀ ਜਾਂਦੀ ਮਿਲੀ ਆ ਉਹ ਆਪਣਾ ਟਰੱਕ ਯੂਨੀਅਨ ਕੋਲੇ, ਅਤੇ ਉਹ ਗੱਡੀਆਂ ਇਹ ਤਕਰੀਬਨ ਬੱਸ ਸਟੈਂਡ 'ਚੋਂ ਮੇਰੇ ਹਿਸਾਬ ਨਾਲ 11 ਕੁ ਵਜੇ ਗੱਡੀ ਗਈ ਹੈ ਜੀ ਇੱਥੋਂ।